ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਝੋਨਾ ਲੁਆਈ ਦਾ ਕੰਮ ਜਿਹੜਾ ਆਪਣੇ ਹਲੇ ਚੱਲੀ ਜਾਂਦਾ ਉਧਰ, ਦੋ ਮੋਟਰਾਂ ਤੇ ਆਪਣਾ ਹੋ ਗਿਆ ਝੋਨਾ ਕੰਪਲੀਟ, 26 ਵੈਰਾਈਟੀ ਸੀ ਉਹ। ਤੇ ਇੱਧਰ ਬਾਸਮਤੀ ਵਾਲਾ ਜਿਹੜਾ ਕੱਦੂ ਆ ਵਾਹਣ, ਉਹ ਕਰਿਆ ਪਿਆ ਤੇ ਸਾਹਮਣੇ ਉਹ ਲੇਬਰ ਲਾਈ ਜਾਂਦੀ, ਥੋੜ੍ਹੀ ਦੂਰ ਆ, ਦਿਖਦੀ ਨਹੀਂ ਹੈ। ਪਰ ਅੱਜ ਵੀਡੀਓ 'ਚ ਜਿਹੜੀ ਆਪਾਂ ਗੱਲ ਕਰਨੀ ਆ, ਗੱਲ ਕਰਨੀ ਵੀ ਜਿਹੜਾ ਚਾਈਨਾ ਨੇ ਭਾਰਤ ਨੂੰ ਝਟਕਾ ਦਿੱਤਾ, ਉਹ ਆ ਕੇ ਜਿਹੜਾ ਝਟਕਾ ਕਿਸਾਨਾਂ ਨੂੰ ਲੱਗਣਾ। ਖਬਰਾਂ ਦੇ ਵਿੱਚ ਇਹ ਝਟਕਾ ਭਾਰਤ ਨੂੰ ਆ, ਪਰ ਜਿਹੜਾ ਇਹ ਝਟਕਾ ਸਿੱਧਾ ਸਿੱਧਾ ਆ ਕੇ ਕਿਸਾਨਾਂ ਨੂੰ ਲੱਗਣਾ। ਤੇ ਕੀ ਗੱਲਬਾਤ ਹੈ, ਕੀ ਝਟਕਾ, ਆਪਾਂ ਸਾਰੀ ਗੱਲ ਵੀਡੀਓ ਦੇ ਵਿੱਚ ਕਰਨੀ ਹੈ। ਤੇ ਜਿਹੜੇ ਭਰਾ ਆਪਣੇ ਨਵੇਂ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਮੇਰਾ ਵੀਰ ਪੂਰੀ ਦੇਖ ਲਿਓ। ਝਟਕਾ ਇਦਾਂ ਹੈਗਾ ਵੀ ਦੇਖੋ, ਜਿੰਨੀਆਂ ਵੀ ਜ਼ਿਆਦਾਤਰ ਜਿਹੜੀਆਂ ਪੈਦਾਵਾਰ ਵਧਾਉਣ ਵਾਲੀਆਂ ਖਾਦਾਂ ਹੈ, ਉਹਦੇ ਵਿੱਚੋਂ 80% ਜਿਹੜਾ ਚਾਈਨਾ ਆਪਾਂ ਨੂੰ ਐਕਸਪੋਰਟ ਕਰਦਾ ਤੇ ਭਾਰਤ ਜਿਹੜਾ ਚਾਈਨਾ ਤੋਂ ਖਾਦਾਂ ਮੰਗਵਾਉਂਦਾ। 80% ਦੇ ਕਰੀਬ ਖਾਦਾਂ ਜਿਹੜੀਆਂ ਚਾਈਨਾ ਤੋਂ ਭਾਰਤ ਦੇ ਵਿੱਚ ਆਉਂਦੀਆਂ। ਪਰ ਪਿਛਲੇ ਦਿਨ ਜਿਹੜਾ ਭਾਰਤ ਦੇ ਵਿੱਚ ਚਾਈਨਾ ਤੋਂ ਜਿੰਨੀਆਂ ਵੀ ਖਾਦਾਂ ਆਉਂਦੀਆਂ ਤੇ ਚਾਈਨਾ ਨੇ ਉਹਦੇ ਤੇ ਪੂਰਨ ਤੌਰ ਤੇ ਜਿਹੜੀ ਪਾਬੰਦੀ ਲਾਤੀ ਹੈ, ਕਿਉਂਕਿ ਆਪਣਾ ਭਾਰਤ ਜਿਹੜੀਆਂ ਪਾਬੰਦੀਆਂ ਲਾਉਂਦਾ ਹੁੰਦਾ, ਇਹ ਤਾਂ ਲਾਉਂਦਾ ਹੁੰਦਾ ਸਿਰਫ ਬਿਆਨਬਾਜ਼ੀ ਦੇ ਵਿੱਚ, ਪਰ ਜਿਹੜੇ ਹੋਰ ਦੇਸ਼ ਆ ਉਹ ਕਾਨੂੰਨੀ ਕਾਰਵਾਈ ਜਿਹੜੀ ਕਾਗਜ਼ਾਂ ਦੇ ਥਰੂ ਕਰਦੇ ਆ। ਜਿਹੜੀ ਕਾਗਜ਼ਾਂ ਦੇ ਵਿੱਚ ਪੂਰਨ ਤੌਰ ਤੇ ਚਾਈਨਾ ਨੇ ਪਾਬੰਦੀਆਂ ਲਾਈਆਂ, ਜਿਹੜੀਆਂ ਟੋਟਲੀ ਖਾਦਾਂ ਇੰਡੀਆ ਨੂੰ ਆਉਂਦੀਆਂ, 80% ਉਹਨਾਂ ਦੇ ਉੱਤੇ ਪਾਬੰਦੀ ਲਾਤੀ ਹੈ। ਜਿਹੜੀਆਂ ਹੁਣ ਉਹ ਭਾਰਤ ਦੇ ਵਿੱਚ ਜਦੋਂ ਤੱਕ ਇਹ ਪਾਬੰਦੀ ਨਹੀਂ ਖੁੱਲ੍ਹਦੀ, ਉਹ ਖਾਦਾਂ ਨਹੀਂ ਆਉਣਗੀਆਂ। ਜ਼ਿਆਦਾਤਰ 80% ਦੇ ਵਿੱਚ ਜਿਹੜੀਆਂ ਲਿਕੁਇਡ ਖਾਦਾਂ ਹੈਗੀਆਂ, ਜਿਹਦੇ ਵਿੱਚ ਆਪਣੀਆਂ ਤਰਲ ਖਾਦ, ਫੋਰਟੀਫਾਈਡ ਖਾਦ ਲਾ ਲਓ ਜਾਂ ਨੈਨੋ ਖਾਦਾਂ ਲਾ ਲਓ ਜਾਂ ਬਾਇਓਸਟਿਮੂਲੇਟ ਖਾਦਾਂ, ਜਾਂ ਜਿਹੜੀਆਂ ਪਿਛਲੇ ਸਾਲ 1,60,000 ਟਨ ਭਾਰਤ ਦੇ ਵਿੱਚ ਜਿਹੜਾ ਉਹਨਾਂ ਦਾ ਐਕਸਪੋਰਟ ਹੋਇਆ ਚਾਈਨਾ ਤੋਂ, ਤੇ ਇੱਧਰ ਆਪਣੇ ਭਾਰਤ ਨੇ ਇੰਪੋਰਟ ਕਰਵਾਈਆਂ ਖਾਦਾਂ, ਮੰਗਵਾਈਆਂ, ਤੇ ਉਹਨਾਂ ਸਾਰੀਆਂ ਤੇ ਜਿਹੜੀ ਆ ਚਾਈਨਾ ਨੇ ਪਾਬੰਦੀ ਲਾਤੀ ਹੈ। ਤੇ ਜਿਹਦਾ ਸਿੱਧਾ ਸਿੱਧਾ ਅਸਰ ਆ ਕੇ ਜਿਹੜਾ ਭਾਰਤ ਦੀ ਖੇਤੀ ਤੇ, ਜਾਂ ਸਭ ਤੋਂ ਵੱਧ ਜਿਹੜੀ ਖੇਤੀ ਆ ਆਪਣੇ ਤਿੰਨ ਚਾਰ ਸੂਬਿਆਂ ਦੇ ਵਿੱਚ ਜ਼ਿਆਦਾ ਹੁੰਦੀ ਹੈ, ਜਿਹਦੇ 70 ਤੋਂ 80% ਜਿਹੜੇ ਲੋਕ ਆ ਉਹ ਖੇਤੀ ਤੇ ਨਿਰਭਰ ਆ, ਜਿਹਦੇ 'ਚ ਪੰਜਾਬ, ਹਰਿਆਣਾ ਆ ਗਿਆ ਜਾਂ ਹੋਰ ਇੱਕ ਦੋ ਸਟੇਟਾਂ ਆ ਗਈਆਂ, ਯੂਪੀ ਆ ਗਈ। ਤੇ ਇਹਨਾਂ ਸਟੇਟਾਂ ਦੇ ਵਿੱਚ ਤੁਹਾਨੂੰ ਪਤਾ ਵੀ ਜਿਹੜੀ ਖੇਤੀ ਵੱਡੇ ਲੈਵਲ ਤੇ ਹੁੰਦੀ ਹੈ, ਸਿੱਧਾ ਸਿੱਧਾ ਅਸਰ ਜਿਹੜਾ ਇਹਨਾਂ ਸਟੇਟਾਂ ਦੇ ਕਿਸਾਨਾਂ ਨੂੰ ਪੈਣਾ ਤੇ ਜਿਹੜਾ ਭਾਰਤ ਦੇ ਟੋਟਲੀ ਕਿਸਾਨਾਂ ਨੂੰ ਪੈਣਾ। ਹੁਣ ਇਹਦੇ ਪਿੱਛੇ ਰਿਲੇਸ਼ਨ, ਚਲੋ ਡਿਸਪਿਊਟ ਜਿਹੜਾ ਆਪਸ ਦੇ ਦੇਸ਼ਾਂ ਦੇ ਵਿੱਚ ਚੱਲਦਾ ਰਹਿੰਦਾ, ਪਰ ਭਾਰਤ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਨੂੰ ਨਿਬੇੜਨ ਦੇ ਵਿੱਚ ਜਾਂ ਇਹਨਾਂ ਚੀਜ਼ਾਂ ਵੱਲ ਧਿਆਨ ਘੱਟ ਦਿੰਦਾ, ਥੋੜ੍ਹਾ ਜਿਹਾ ਵੋਟਾਂ ਇਲੈਕਸ਼ਨਾਂ ਵੱਲ ਜਿਹੜਾ ਇੰਡੀਆ ਦਾ ਧਿਆਨ ਜ਼ਿਆਦਾ ਰਹਿੰਦਾ। ਕਿਸੇ ਵੀ ਸਟੇਟ ਦੇ ਵਿੱਚ ਵੋਟਾਂ ਆ ਜਾਣ, ਉੱਧਰੋਂ ਛੱਡ ਕੇ ਸਾਰਾ ਸਿਸਟਮ ਭਾਰਤ ਦਾ ਤੇ ਵੋਟਾਂ ਮਗਰ ਪੈ ਜਾਂਦੇ ਆ। ਹੁਣ ਜੇ ਇਹ ਖਾਦਾਂ ਬੰਦ ਹੁੰਦੀਆਂ, ਜਿੰਨੀਆਂ ਵੀ ਇਹ ਖਾਦਾਂ ਟੋਟਲੀ ਫਸਲਾਂ ਦੀਆਂ ਪੈਦਾਵਾਰ ਵਧਾਉਣ ਵਾਲੀਆਂ ਖਾਦਾਂ, ਕਿਉਂਕਿ ਪੈਦਾਵਾਰ ਵਧੂਗੀ ਤਾਂ ਹੀ ਜਿਹੜੇ ਆਬਾਦੀ ਆ ਰੋਟੀ ਖਾਊਗੀ। ਕਿਉਂਕਿ ਹੁਣ ਜਿੱਦਾਂ ਇਹ ਮੈਂ ਦੇਖੀ ਆ ਜਾਂ ਇਹਦੇ ਥੱਲੇ ਜਿਹੜੀ ਖਬਰ ਸੀਗੀ ਜਾਂ ਉਹਦੇ ਥੱਲੇ ਮੈਂ ਬਹੁਤ ਬੰਦਿਆਂ ਦੇ ਜਿਹੜੇ ਕਮੈਂਟ ਪੜ੍ਹੇ ਆ, ਕਮੈਂਟਾਂ ਦੇ ਵਿੱਚ ਇਹੀ ਜ਼ਿਆਦਾਤਰ ਬੰਦਿਆਂ ਨੇ ਲਿਖਿਆ ਵਾ, ਕਹਿੰਦੇ ਵਧੀਆ ਹੋ ਗਿਆ ਜੇ ਚਾਈਨਾ ਨੇ ਖਾਦਾਂ ਬੰਦ ਕਰਤੀਆਂ, ਭਾਰਤ ਦੇ ਲੋਕ ਬਿਮਾਰੀਆਂ ਨਾਲ ਨਹੀਂ ਮਰਨਗੇ। ਪਰ ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜੀਆਂ ਖਾਦਾਂ ਤੋਂ ਕਿਸੇ ਵੀ ਤਰ੍ਹਾਂ ਦੀਆਂ ਕੋਈ ਬਿਮਾਰੀਆਂ ਨਹੀਂ ਲੱਗਦੀਆਂ ਹੈਗੀਆਂ। ਬਿਮਾਰੀਆਂ ਲੱਗਦੀਆਂ ਜਿਹੜੇ ਹੋਰ ਤੁਸੀਂ ਕੈਮੀਕਲ, ਕੋਲਡ ਡਰਿੰਕ ਜਾਂ ਹੋਰ ਚੀਜ਼ਾਂ ਦੇ ਥਰੂ ਪੀਂਦੇ ਆ। ਬਾਕੀ ਦੂਜੀ ਗੱਲ, ਜਿਹੜੀਆਂ ਇਹ ਖਾਦਾਂ ਆਪਣੇ ਜਿਹੜੇ ਵਿਗਿਆਨੀ ਆ, ਵਿਗਿਆਨਿਕ ਲੋਕ ਆ, ਉਹ ਕਿਉਂ ਤਿਆਰ ਕਰਦੇ ਆ, ਪੈਦਾਵਾਰ ਕਿਉਂ ਫਸਲਾਂ ਦੀ ਵਧਾਈ ਜਾਂਦੀ ਹੈ, ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਜਿਹੜਾ ਆਬਾਦੀ ਦਾ ਹੈਗਾ। ਕਿਉਂਕਿ ਜਿਹੜੇ ਹਿਸਾਬ ਨਾਲ ਟੋਟਲੀ ਵਰਲਡ ਦੀ ਆਬਾਦੀ ਵੱਧ ਰਹੀ ਹੈ, ਤਾਂ ਜਿਹੜੀਆਂ ਖਾਦਾਂ ਤਿਆਰ ਕਰਨਾ ਇਹ ਮਜਬੂਰੀ ਹੈ। ਕੋਈ ਐਦਾਂ ਨਹੀਂ ਹੈਗਾ ਵੀ ਇਹ ਖਾਦਾਂ ਸਿਰਫ ਸ਼ੌਂਕ ਨੂੰ ਕਿਸਾਨ ਪਾਉਂਦੇ ਆ ਜਾਂ ਜਿਹੜੀਆਂ ਕੰਪਨੀਆਂ ਸ਼ੌਂਕ ਨੂੰ ਵੇਚਦੀਆਂ। ਉਹਦੇ ਸਭ ਤੋਂ ਪਿੱਛੇ ਦਾ ਕਾਰਨ ਇਹੀ ਹੈ ਵੀ ਜਿਹੜਾ ਟੋਟਲੀ ਵਰਲਡ ਆ ਜਿਹੜੀ ਰੋਟੀ ਖਾ ਸਕੇ। ਜਿੱਦਾਂ ਹੁਣ ਬਹੁਤ ਬੰਦੇ ਕਹਿੰਦੇ ਆ ਵੀ ਔਰਗੈਨਿਕ ਖੇਤੀ ਵੱਲ ਆ ਜਾਓ, ਖਾਦਾਂ ਨੂੰ ਜਾਂ ਸਪਰੇਆਂ ਨੂੰ ਨਾ ਵਰਤੋ। ਮੇਰੇ ਹਿਸਾਬ ਨਾਲ ਜੇ ਨਾ ਪੂਰਾ ਵਰਲਡ ਔਰਗੈਨਿਕ ਖੇਤੀ ਤੇ ਆ ਜਾਵੇ ਤਾਂ ਇੱਕ ਸਾਲ ਦੇ ਵਿੱਚ ਪੂਰੀ ਦੁਨੀਆ ਭੁੱਖੀ ਮਰ ਜੂਗੀ, ਕਿਉਂਕਿ ਔਰਗੈਨਿਕ ਦੇ ਵਿੱਚ ਆ ਕੇ ਜਿਹੜੀ ਪੈਦਾਵਾਰ ਘਟਣੀ ਹੈ ਤੇ ਜਿਹੜੀ ਆਪਣੀ ਆਬਾਦੀ ਆ, ਆਬਾਦੀ ਦੀ ਖਪਤ ਜਿਹੜੀ ਅਨਾਜ ਦੀ ਖਪਤ ਕਿਤੇ ਜ਼ਿਆਦਾ ਹੈ। ਇਸੇ ਕਰਕੇ ਜਿਹੜੇ ਸੀਡ ਹੈ ਉਹ ਹਰ ਸਾਲ ਕਿਉਂ ਨਵੇਂ ਤਿਆਰ ਕੀਤੇ ਜਾਂਦੇ ਆ, ਸਾਡੇ ਮੂਰਖ ਲੋਕਾਂ ਨੂੰ ਇਹ ਚੀਜ਼ਾਂ ਨਹੀਂ ਪਤਾ, ਜਿਹੜਿਆਂ ਨੂੰ ਸਿਰਫ ਇੱਕੋ ਇੱਕ ਸੋਸ਼ਲ ਮੀਡੀਆ ਤੇ ਗੱਲ ਜੇ ਕਿਤੇ ਕਮੈਂਟ ਕਰਿਆ ਵਾ ਮਿਲ ਗਿਆ ਵੀ ਕਿਸਾਨ ਆ ਜਿਹੜੇ ਸਪਰੇਆਂ ਜਾਂ ਖਾਦਾਂ ਦੇ ਨਾਲ ਮਾਰਦੇ ਆ ਲੋਕਾਂ ਨੂੰ, ਇਹਨਾਂ ਨਾਲ ਬਿਮਾਰੀਆਂ ਲੱਗਦੀਆਂ, ਤੇ ਬਸ ਉਹੀ ਚੀਜ਼ ਜਿਹੜੀ ਹੈ ਪ੍ਰਚਲਿਤ ਹੋ ਜਾਂਦੀ ਹੈ ਤੇ ਭੰਡ ਪ੍ਰਚਾਰ ਜਿਹੜਾ ਚੱਲ ਪੈਂਦਾ। ਪਰ ਇਹਨਾਂ ਮੂਰਖ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਸਾਇੰਸ ਆ ਕਿਉਂ ਖਾਦਾਂ ਦੇ ਪਿੱਛੇ, ਪੈਸਟੀਸਾਈਡ ਦੇ ਪਿੱਛੇ ਕੰਮ ਕਰ ਰਹੀ ਹੈ। ਤੁਸੀਂ ਬਚੇ ਹੀ ਖਾਦਾਂ ਦੇ ਕਰਕੇ ਹੋ, ਜਿਹੜੀ ਦੁਨੀਆ ਅੱਜ ਖਾਦਾਂ ਦੇ ਕਰਕੇ ਬਚੀ ਹੈ। ਜੇ ਪੈਦਾਵਾਰ ਫਸਲਾਂ ਦੀ ਵਧੀ ਹੈ ਤੇ ਤਾਂ ਪੂਰੀ ਆਬਾਦੀ ਜਿਹੜੀ ਰੋਟੀ ਖਾ ਰਹੀ ਹੈ। ਪਰ ਇਹ ਮੂਰਖ ਲੋਕ ਕਹੀ ਜਾਂਦੇ ਜੇ ਇਹਨਾਂ ਨੇ ਖਾਦਾਂ ਬੰਦ ਕਰਤੀਆਂ ਤੇ ਵਧੀਆ ਹੋ ਗਿਆ। ਇਹ ਨਹੀਂ ਪਤਾ ਵੀ ਇਹਦਾ ਅਸਰ ਆ ਕੇ ਮੁੜ ਕੇ ਤੁਹਾਨੂੰ ਡੁਪਲੀਕੇਟ ਚੀਜ਼ਾਂ, ਚਾਈਨਾ ਨੇ ਖਾਦਾਂ ਬੰਦ ਕਰਨ ਦਾ ਮੇਨ ਮਕਸਦ ਕੀ ਆ ਵੀ ਉਹ ਡੁਪਲੀਕੇਸੀ ਵਧੂਗੀ ਉਹਦੇ ਨਾਲ, ਡੁਪਲੀਕੇਟ ਚੀਜ਼ਾਂ, ਕਿਉਂਕਿ ਹੁਣ ਅਨਾਜ ਵੀ ਜਿੱਦਾਂ ਚੌਲ ਵੀ, ਕਣਕ ਵੀ ਡੁਪਲੀਕੇਟ ਬਣਨ ਲੱਗ ਗਈ ਹੈ। ਲੋਕਾਂ ਨੂੰ ਪਤਾ ਨਹੀਂ ਲੱਗਣਾ ਵੀ ਜਿਹੜੀ ਲੈਬਾਂ ਦੇ ਵਿੱਚ ਅਨਾਜ ਤਿਆਰ ਕਰਿਆ ਵਾ ਤੁਹਾਡੇ ਅੰਦਰ ਕਦੋਂ ਚਲੇ ਗਿਆ। ਤੇ ਸਾਡੀ ਮੂਰਖ ਜਨਤਾ ਜਿਹੜੀ ਆਪਣੇ ਖਾਸ ਕਰਕੇ ਇੰਡੀਆ ਦੇ ਵਿੱਚ ਚੱਲਦੀ ਵੀ ਪਤਾ ਨਹੀਂ ਕਿਸਾਨ ਸਾਰੇ ਪੱਖੋਂ ਜਿਹੜਾ ਵੀ ਬਰਬਾਦ ਕਰਨ ਲੱਗਿਆ ਵਾ। ਸੋ ਤੁਹਾਨੂੰ ਖਾਦਾਂ ਦੱਸਤੀਆਂ ਵੀ ਇਹ ਖਾਦਾਂ ਦੇ ਨਾਲ ਜਿਹੜਾ ਅਸਰ ਹੈ ਉਹ ਜ਼ਿਆਦਾਤਰ ਜਿਹੜਾ ਆਪਣੇ ਸਬਜ਼ੀਆਂ ਵਾਲੇ ਕਿਸਾਨ ਹੈ ਜਾਂ ਜਿਹੜੇ ਬਾਗਬਾਨੀ ਕਰਦੇ ਆ ਉਹਨਾਂ ਤੇ ਜ਼ਿਆਦਾ ਅਸਰ ਪੈਣਾ, ਕਿਉਂਕਿ ਜ਼ਿਆਦਾਤਰ ਉਹੀ ਤਰਲ ਖਾਦਾਂ ਜਿਹੜੀਆਂ ਮਤਲਬ ਕਿ ਲਿਕੁਇਡ ਖਾਦਾਂ ਯੂਜ਼ ਕਰਦੇ ਆ। ਜਿੱਦਾਂ ਆਮ ਝੋਨੇ ਕਣਕ ਦੇ ਵਿੱਚ ਜ਼ਿਆਦਾਤਰ ਆਪਾਂ ਖਾਦਾਂ ਮਿੱਟੀ ਦੇ ਥਰੂ ਦਿੰਦੇ ਆ, ਪਰ ਮਿੱਟੀ ਦੇ ਥਰੂ ਵੀ ਜਿਹੜੀਆਂ ਖਾਦਾਂ ਆਪਣੇ ਦੇਸ਼ ਦੇ ਵਿੱਚ ਆਉਂਦੀਆਂ ਜ਼ਿਆਦਾਤਰ ਆਪਣੀਆਂ ਜਿਹੜੀਆਂ ਮਤਲਬ ਕਿ ਚਾਈਨਾ ਹੀ ਐਕਸਪੋਰਟ ਕਰਦਾ। ਤੇ ਬਾਕੀ ਚਲੋ ਚੱਲੀ ਜਾਣਾ ਸਾਰਾ ਸਿਸਟਮ ਤਾਂ, ਪਰ ਇਹਦੇ ਨਾਲ ਸਿੱਧਾ ਸਿੱਧਾ ਅਸਰ ਜਿਹੜਾ ਆ ਕੇ ਭਾਰਤ ਦੇ ਕਿਸਾਨ ਤੇ ਪੈਣਾ। ਸੋ ਜਿੰਨੇ ਵੀ ਭਰਾ ਵੀਡੀਓ ਨੂੰ ਦੇਖਦੇ ਆ, ਮੇਰਾ ਵੀਰ, ਵੀਡੀਓ ਹੋ ਜਾਣੀ ਲੰਬੀ ਤੇ ਆਪਾਂ ਨਹੀਂ ਚਾਹੁੰਦੇ ਵੀ ਆਪਾਂ ਐਵੇਂ ਗੱਲਾਂ ਦਾ ਕੜਾਹ ਬਣਾਈ ਜਾਈਏ। ਤੇ ਤੁਹਾਨੂੰ ਇੰਨਾ ਕੁ ਦੱਸਤਾ ਵੀ ਜਿਹੜੀਆਂ ਖਾਦਾਂ ਪੂਰਨ ਤੌਰ ਤੇ ਜਿਹੜੀ ਚਾਈਨਾ ਨੇ ਬੰਦ ਕਰਤੀ, ਇਹਦੇ ਨਾਲ ਹੁਣ ਥੋੜ੍ਹੀ ਜਿਹੀ ਮਹਿੰਗਾਈ ਵੀ ਵੱਧ ਸਕਦੀ ਹੈ ਜਿਹੜੀਆਂ ਲਿਕੁਇਡ ਖਾਦਾਂ, ਕਿਉਂਕਿ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਕਹਿੰਦੇ ਵੀ ਅਸੀਂ ਕਿਹੜੇ ਲਿਕੁਇਡ ਖਾਦਾਂ ਵਰਤਦੇ ਹਾਂ। ਬਹੁਤ ਬ੍ਰਾਂਡ ਦੇ ਵਿੱਚ ਜਿਹੜੀਆਂ ਆਪਾਂ ਕਹਿੰਦੇ ਹਾਂ ਗਰੋਥ ਪ੍ਰਮੋਟਰ ਆ ਜਿੰਨੇ ਵੀ ਹੈਗੇ ਆ, ਉਹ ਸਾਰੇ ਚਾਈਨਾ ਤੋਂ ਇੱਧਰ ਆਪਣੇ ਭਾਰਤ ਦੇ ਵਿੱਚ ਆਉਂਦੇ ਆ, ਚਾਈਨਾ ਤੋਂ ਮੰਗਵਾਏ ਜਾਂਦੇ ਆ। ਗਰੋਥ ਪ੍ਰਮੋਟਰ ਜਿੰਨੀਆਂ ਵੀ ਜਿਹੜੀਆਂ ਖਾਦਾਂ ਜਿਹੜੀਆਂ ਪੈਦਾਵਾਰ ਵਧਾਉਂਦੀਆਂ, ਉਹ ਟੋਟਲੀ ਚਾਈਨਾ ਤੋਂ ਭਾਰਤ ਦੇ ਵਿੱਚ ਆਉਂਦੀਆਂ, ਤੇ ਉਹਦਾ ਅਸਰ ਤਾਂ ਪੈਣਾ ਹਰ ਕਿਸਾਨ ਤੇ, ਪਰ ਜ਼ਿਆਦਾਤਰ ਅਸਰ ਜਿਹੜਾ ਬਾਗਬਾਨੀ ਜਾਂ ਆਪਣੇ ਜਿਹੜੀ ਸਬਜ਼ੀਆਂ ਦੀ ਖੇਤੀ ਕਰਦੇ ਆ, ਕਿਉਂਕਿ ਸਬਜ਼ੀਆਂ ਦੀ ਖੇਤੀ ਤੇ ਜ਼ਿਆਦਾਤਰ ਇਹ ਸਪਰੇਆਂ ਹੁੰਦੀਆਂ ਜਿਹੜੇ ਗਰੋਥ ਪ੍ਰਮੋਟਰਾਂ ਜਾਂ ਸਬਜ਼ੀਆਂ ਦੀ ਪੈਦਾਵਾਰ ਵਧਾਉਣ ਵਾਸਤੇ। ਝੋਨੇ ਤੇ ਚਲੋ ਜ਼ਿਆਦਾਤਰ ਜਿਹੜੀ ਯੂਰੀਆ ਦੀ ਵਰਤੋਂ ਹੁੰਦੀ ਹੈ ਜਾਂ ਹੋਰ ਜਿਹੜੇ ਛੋਟੇ ਤੱਤ ਆ ਜਿੱਦਾਂ ਫਾਸਫੋਰਸ, ਉਹ ਆਪਾਂ ਨੂੰ ਪਹਿਲਾਂ ਹੀ ਕਣਕ ਚੋਂ ਮਿਲ ਜਾਂਦੀ ਜਿਹੜੀ ਪਾਈ ਹੁੰਦੀ ਹੈ DAP ਵਗੈਰਾ, ਪੋਟਾਸ਼ ਵਗੈਰਾ ਤੋਂ, ਹਨਾ। ਬਾਕੀ ਜਿੱਦਾਂ NPK ਵਗੈਰਾ ਜਿਹੜੇ ਤਰਲੇ ਖਾਦਾਂ ਆਉਂਦੀਆਂ, ਇਹਨਾਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਦਿੱਕਤ ਆ ਸਕਦੀ ਹੈ। ਤੇ ਬਾਕੀ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ, ਉਦੋਂ ਤੱਕ thank you.